ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ Mai Bhago Sewa Trust U K ਦੀਆਂ ਸੰਗਤਾਂ ਵੱਲੋਂ ਖਜਾਲੇ ਪਿੰਡ ਪਹੁੰਚੇ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਇਸ ਲੋੜਵੰਦ ਪਰਿਵਾਰ ਦੀ ਜਿਹੜੀ ਉਹ ਵੀਡੀਓ ਬਣਾਈ ਗਈ ਸੀ। ਇਹ ਜੋ ਤੁਸੀਂ ਵੀਰ ਦੇਖ ਰਹੇ ਹੋ, ਇਸ ਵੀਰ ਦਾ ਨਾਮ ਨਵਦੀਪ ਸਿੰਘ ਹੈ ਤੇ ਵੀਰ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ। ਪਿੰਡਾਂ ਦੇ ਵਿੱਚ ਜਿੱਦਾਂ ਪਾਠ ਚੱਲਦੇ ਹਨ ਤੇ ਉੱਥੇ ਵੀਰ ਪਾਠਾਂ ਦੀਆਂ ਡਿਊਟੀਆਂ ਲਾਉਂਦਾ ਆ। ਵੀਰ ਜੀ ਦੋ ਬੱਚੇ ਹਨ, ਇੱਕ ਗੁੱਡੀ ਹੈ ਤੇ ਇੱਕ ਆ ਬੇਟਾ ਆ। ਤੇ ਇਸ ਵੀਰ ਨੇ ਕੁਝ ਦਿਨ ਪਹਿਲਾਂ ਸੰਗਤਾਂ ਨੂੰ ਬੇਨਤੀ ਕੀਤੀ ਸੀ ਕਿ ਇਹਨਾਂ ਨੂੰ ਘਰ ਦੇ ਵਿੱਚ ਜਿਹੜਾ ਸਮਰਸੀਬਲ ਮੋਟਰ ਜਿਹੜੀ ਲਗਵਾ ਕੇ ਦਿੱਤੀ ਜਾਏ। ਅੱਜ Mai Bhago Sewa Trust U K ਦੀਆਂ ਸੰਗਤਾਂ ਵੱਲੋਂ ਇਸ ਪਰਿਵਾਰ ਨੂੰ ਸਮਰਸੀਬਲ ਮੋਟਰ ਜਿਹੜੀ ਉਹ ਲਗਵਾ ਕੇ ਦਿੱਤੀ ਗਈ ਹੈ ਜੀ। ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਦਸਵੰਧ ਕੱਢ ਕੇ ਇਸ ਲੋੜਵੰਦ ਗ੍ਰੰਥੀ ਸਿੰਘ ਦੇ ਵੀਰ ਦੀ ਜਿਹੜੀ ਉਹ ਮਦਦ ਕੀਤੀ ਹੈ ਜੀ। ਤੇ ਬਾਕੀ ਅਸੀਂ ਵੀਰ ਨਾਲ ਗੱਲਬਾਤ ਕਰਦੇ ਹਾਂ। ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਨਵਦੀਪ ਸਿੰਘ ਜੀ।
ਵੀਰ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਗ੍ਰੰਥੀ ਸਿੰਘ ਆ, ਪਾਠਾਂ ਦਾ, ਪਾਠ ਵਿੱਚ ਕੰਮ ਕਰਦਾ ਪਾਠਾਂ ਦਾ।
ਕਿੰਨੇ ਸਮੇਂ ਤੋਂ ਤੁਸੀਂ ਪਾਠ ਕਰ ਰਹੇ ਹੋ?
ਮੈਨੂੰ ਸੱਤ ਅੱਠ ਸਾਲ ਤੋਂ ਮੈਂ ਪਾਠਾਂ ਦਾ ਕੰਮ ਕਰਦਾ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਆ ਜੀ।
ਤੇ ਅੱਜ ਤੁਹਾਨੂੰ Mai Bhago Sewa Trust U K ਦੀਆਂ ਸੰਗਤਾਂ ਵੱਲੋਂ ਘਰ ਵਿੱਚ ਜਿਹੜੀ ਹੈ ਸਮਰਸੀਬਲ ਮੋਟਰ ਲਗਵਾ ਕੇ ਦਿੱਤੀ ਗਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਜਦੋਂ ਪਹਿਲਾਂ ਮੋਟਰ ਨਹੀਂ ਸੀ, ਬੜੀ ਪਰੇਸ਼ਾਨੀ ਸੀ, ਲੋਕਾਂ ਦੇ ਘਰਾਂ 'ਚੋਂ ਪਾਣੀ ਲਿਆਉਣਾ ਪ- ਪੈਂਦਾ ਸੀ। ਤਰਲੇ ਮਿੰਨਤਾਂ ਕਰਕੇ ਲੋਕਾਂ ਦੇ ਬੂਹੇ ਖੜਕਾ ਕੇ ਪਾਣੀ ਲਿਆਉਂਦਾ ਸਾਂ ਅਤੇ ਮਸਾਂ ਗੁਜ਼ਾਰਾ ਚੱਲਦਾ ਸੀ। ਹੁਣ ਮ- ਮਾਈ ਭਾਗੋ ਸੰਗਤ ਵਾਲਿਆਂ ਨੇ ਮੇਰੀ ਮਦਦ ਕੀਤੀ, ਸਹਾਇਤਾ ਕੀਤੀ ਹੈ ਕਿ ਮੈਨੂੰ ਸਮਰਸੀਬਲ ਬੋਰ ਕਰਵਾ ਦਿੱਤਾ।
ਹਾਂਜੀ,
ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਠੀਕ ਹੈ ਜੀ। ਵੀਰ ਨੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਇਸ ਵੀਰ ਦੀ, ਗ੍ਰੰਥੀ ਸਿੰਘ ਵੀਰ ਦੀ ਮਦਦ ਕੀਤੀ ਹੈ ਜੀ। ਅਸੀਂ ਵੀ Mai Bhago Sewa Trust U K ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਲੋੜਵੰਦ ਵੀਰ ਦੀ ਮਦਦ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।